ਵਪਾਰੀ ਹਰੇਕ ਹੋਣ ਲੱਗਾ ਸਾਡਾ ਸਾਡਾ ਬੰਦਾ ਹੁਣ ਦੂਜਾ।
ਕੁੱਕੜ ਵੀਡੀਓ ਬਣਾਈ ਜਾਂਦਾ।
ਨਾ ਨਾ, ਪੰਜਾਹ ਸੱਠ।
ਤੇ ਛੋਟੀ ਕਿਉਂ ਬਣਾਉਂਦਾ?
ਹਾਂ ਹਾਂ, ਦੂਜੇ ਦੀ ਆਪਾਂ ਤਾਂ ਕੱਲ ਨੂੰ ਪੰਜ ਚਾਰ ਦਿਨ ਫੇਰ ਤੋੜਦਾ ਇਹ। ਆਪਣੇ ਵੀਡੀਓ ਪਾਈ ਹੋਈ ਯਾਰ, ਆਪਾਂ ਡਰ ਨਹੀਂ, ਛੋਟੀ ਆ, ਕੋਈ ਡਰ ਨਹੀਂ, ਮੈਂ ਨਹੀਂ ਵੱਡੀ ਪਾਉਂਦਾ ਉੱਤੇ। ਮੇਜਰ ਹੈਗਾ ਉੱਤੇ ਵੱਡੀ ਪਾ ਦੇ, ਮੈਂ ਕਿਹਾ ਮੇਰਾ ਪਾਉਂਦੇ, ਮੈਂ ਤਾਂ ਦਿਖਾ ਕੇ ਰੇਟ ਫੇਰ ਕਰਿਆ ਬਈ ਆਪਾਂ। ਜੇ ਆਪਾਂ ਕਰਨ ਨਹੀਂ ਸੁਣਨਾ ਤੇ ਵੱਡੀ ਮਿਰਚ ਹੁੰਦੀ ਆਪਣੇ ਬਈ, ਫੇਰ ਆਪਣੇ ਸੱਠ ਰੁਪਏ ਚੱਕਦਾ ਯਾਰ ਬੰਦਾ ਇੱਕ ਬਠਿੰਡੇ ਦਾ, ਬਠਿੰਡੇ ਦਾ ਆਪਣਾ ਬਰੀਕ ਵਾਲੀ ਆ। ਤੇਰਾ WhatsApp ਚੱਲਦਾ, ਤੈਨੂੰ ਵੀਡੀਓ ਤੈਨੂੰ ਪਾ ਦਿੰਦੇ ਆ। ਬਰੀਕ ਤੋੜਦਾ ਨਹੀਂ ਬਾਈ, ਪਹਿਲਾਂ ਹੀ ਫਸੀ ਵੀ ਆ, ਕਿਹੜੇ ਐ ਤੇਰੇ ਉਹ ਚ ਰਾਤ ਤਾਂ ਨਹੀਂ ਜਾ ਕਾਰਡੀ ਵਾਲੀ ਆ ਉਹ ਦੂਜੀ। ਪਹਿਲੀ ਵਾਰ ਤਾਂ ਸੀਰੀਆਂ ਨੇ ਤੋੜੇ, ਮੋਟੇ ਮੋਟੇ ਲਫਾਫੇ ਤੋੜੇ ਯਾਰ, ਥੋੜੀ ਥੋੜੀ ਚੱਜਣਾ ਹੈ। ਪੱਕੀ ਪੱਕੀ ਪਹਿਲਾਂ ਤਾਂ ਕੱਢਦਾ ਰਹੇ, ਹੁਣ ਨੀ ਯਾਰ ਆਇਆ, ਪਹਿਲਾਂ ਕੱਢੀ ਨਹੀਂ ਪੱਕੀ ਸਾਰੀ ਇਹਨਾਂ ਤੋਂ। ਹਾਂ ਹਾਂ, ਕੋਈ ਬੰਦਾ ਹੀ ਕੱਢਦਾ, ਸਹੀ ਗੱਲ। ਅਸੀਂ ਤਾਂ ਭਰਾ ਵੀਡੀਓ ਪਾ ਕੇ, ਛੋਟੀ ਵੱਡੀ ਪਾ ਕੇ ਫੇਰ ਰੇਟ ਕਰਿਆ, ਸੰਘਾਰਾ ਬਵੰਜਾ ਤੇ ਖੜ ਗਿਆ ਜੀ। ਹਾਂ, ਨਹੀਂ ਸੁਣੋ ਚੁਰੰਜਾ। ਮੈਨੂੰ ਕੋਈ ਬੰਦਾ ਕਹਿੰਦਾ ਤੂੰ ਐਂ ਕਿਉਂ ਕਰਿਆ, ਕਹਿੰਦਾ ਤੂੰ ਕਿਉਂ ਛੋਟੀ ਦਿਖਾਈ? ਮੈਂ ਕਿਹਾ ਬਾਈ ਲਿਫਾਫੇ ਪਾੜਦਾ ਜਾ, ਤੇਰੇ ਬੱਬਰ ਦਾ ਹੀ ਫੋਨ ਆ ਗਿਆ, ਬੱਬਰ ਦਾ, ਉਹਦਾ ਮਾਨਸਾ ਦਾ, ਕਹਿੰਦਾ ਕਿ ਮੇਰੀ ਬੋਲੀ ਕਰਾ ਦੇ ਕਿਸੇ ਨਾਲ। ਮੈਂ ਕਿਹਾ ਮੈਂ ਉਹੀ ਬੰਦਾ ਆ ਕਿ ਮੈਂ ਕਿਹਾ ਕਿਹੜੇ ਤੂੰ ਛੇ ਪੰਤਾਲੀ ਕਰਕੇ ਉਦੋਂ ਬਾਅਦ ਉਨਤਾਲੀ ਗੱਲ ਕਰਾਂ, ਤੂੰ ਉਹੀ ਆ, ਉਹਦੀ ਫੋਨ ਕੱਟਦਾ ਫਿਰ। ਐਂ ਕਰਦੇ ਨੇ ਭਰਾ ਮਗਰੋਂ ਆਪਣੇ ਨਾਲ ਆਪਣੇ। ਹਾਂ। ਹੂੰ। ਹਾਂ ਹਾਂ ਹਾਂ।
ਉਹ ਹੁੰਦਾ ਪੂਸ ਖਾਣਾ ਲਫਾਫਾ ਚੱਕੀ।
ਹੂੰ। ਉਹ ਵਧੀਆ ਲੱਗ ਗਿਆ ਹੁਣ। ਉਹ ਮੂਸੇ ਵਾਲਾ ਮੁੰਡਾ ਕਹਿੰਦਾ ਮੈਂ ਤੈਨੂੰ ਅਹ, ਉਹ ਦਵਾਨਾ ਸਤਵੰਜਾ ਰੁਪਏ ਦਵਾਨਾ ਬਠਿੰਡੇ ਤੋਂ। ਮੈਂ ਮੈਂ ਨਹੀਂ ਮੁੱਕਰਦਾ ਬਾਈ, ਕਿਹੜੀ ਗੱਲ ਹੋ ਗਈ ਹੈ ਨਾ। ਤੈਨੂੰ ਮੈਂ ਕਿਹਾ ਤੂੰ ਮੇਰੇ ਬੰਦੇ ਵੱਲ ਵਰਤੀ ਨਹੀਂ, ਮੈਂ ਕਿਹਾ ਤੂੰ ਮੇਰੇ ਨਾਲ। ਹਾਂ, ਕੱਲ ਨੂੰ ਸੱਠ ਦਾ ਰੇਟ ਆ ਯਾਰ, ਸੱਠ ਦਾ ਪੈਂਹਠ ਵੀ ਜਾ ਸਕਦਾ ਕੱਲ ਨੂੰ ਤਾਂ। ਹਾਂ।
ਪੂਸ ਖਾਣਾ ਹੁੰਦਾ।
ਲਾ ਦਿੱਤੀ ਢੀਟੀਆਂ ਨੇ ਵੀ ਲਾਤੀ ਕੱਲ ਭਾਈ, ਤਿੰਨ ਦਿਨ ਅਹ, ਸੀ ਦਿਨਾਂ ਵਿੱਚ ਉਹਨਾਂ ਨੇ ਲਾਤੀ ਪੰਜ ਸੀ ਬੋਰੀਆਂ ਲਾਤੀਆਂ ਦੋ ਵਾਰ ਫਿਰ।